वेस्ट बंगल से आया है और हमारा सामान चोरी हुआ है इधर से हम निकल रहे थे तो हमारा मिसेस के पास एक पार्स था उस पार्स में कुछ था, थर्टी टू फोर्टी थाउजेंड रुपीज दिया था।, था वो स्नैचिंग हो गया है और स्नैचिंग का टाइम वो जो ऐसे ही फाइटिंग चल रहा था स्नैचिंग वो स्नैचिंग करना चाह रहा था और मिसेस उसको खींच रहा था उस टाइम उस टाइम वो जो आपका जो बैटरी कार वाला वो वो भी चाहता तो वो घुमा के वो उसको उसको गिरा दे सकता था लेकिन वो भी ट्राई कुछ भी कोशिश नहीं किया था जी। और वो थोड़ा एकदम करके लेके गया वो स्कूटी पे था अब आप आ, से आ रहे वेस्ट से नहीं नहीं अब आप जा रहे थे और कहा नहीं, नहीं, अमृतसर मंदिर से हम होटल पैक कर रहा था होटल पैक कर रहे थे आए है हम बुलाने के बाद वो बहुत हंड्रेड परसेंट

ਸਰ ਟੂਰਿਸਟ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੈ ਕੀ ਦੱਸਿਆ ਉਹਨਾਂ ਨੇ ਕਿਤਾ ਸਿਗਨੇਚੀ ਹੋਈ ਉਹਨੇ ਤਾਂ ਦੱਸਿਆ ਵੀ ਜੇ ਆਈ ਹੈ ਉਹ ਚੌਕੀ ਗਏ ਨੇ ਤਰਖਾਸ ਲੈ ਕੇ ਉਹਨਾਂ ਦੀ ਵੀ ਦਿਖਾ ਕੇ ਦੱਸਦੇ ਵੀ ਵਿੱਚ ਪਰਸੇ ਕੀ ਆ ਅਜੇ ਤੁਹਾਨੂੰ ਦੱਸਿਆ ਨਹੀਂ ਰਤਨ ਨੇ ਨਹੀਂ ਉਹ ਤਾਂ ਦੱਸ ਦੇਵੇ ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ ਹੋਊਗਾ ਮੈਨੂੰ ਨਹੀਂ ਇਹ ਦੱਸਿਆ ਭਾਈ ਸਾਹਿਬ ਪਰ ਨੂੰ ਪਤਾ ਲਿਖ ਕੇ ਜੋ ਐਪਲੀਕੇਸ਼ਨ ਦੇ ਹੈ ਕਿ ਉਹਦੇ ਮੁਤਾਬਕ ਜੋ ਕਾਰਵਾਈ ਬਣਦੀ ਕਰ ਸਕਦੇ ਸਰ ਬੈਟਰੀ ਰਿਚੇ ਹੋਣ ਦਾ ਕੀ ਕੀ ਦੂਤ ਸੀ ਉਹਦਾ ਕੋਈ ਕਸੂਰ ਨਹੀਂ ਭਾਈ ਉਹ ਡਰਾਈਵਰ ਹੈ ਕਿ ਰੱਖੇ ਤੇ ਸਰ ਆਏ ਕਿਹੜੀ ਜਗ੍ਹਾ ਤੋਂ ਹੀ ਇਹਨਾਂ ਨੂੰ ਪਤਾ ਹੀ ਨਹੀਂ ਮੈਨੂੰ ਮੈਨੂੰ ਮੌਕੇ ਤਾਂ ਆਏ ਹੀ ਹੈ ਰਿਜਟ ਆਏ ਹੀ ਹੈ ਜੀ ਦਾ ਕੀ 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 ਕਾਰਵਾਈ ਕੀਤੀ ਜਾਏਗੀ ਸਰ ਭਾਈ ਤੁਹਾਨੂੰ ਅੱਲਾਹ ਕਿ ਦੱਸਾਂ ਮੈਂ ਬੰਦੇ ਨੂੰ ਮਿਲ ਕੇ ਫੇਰ ਦੱਸਾਂਗਾ ਕਿ ਕਾਰਵਾਈ ਕੀ ਕੀਤੀ ਜਾਂਦੀ ਤੇ ਕੀ ਐਪਲੀਕੇਸ਼ਨ ਆਂਦਾ ਉਹਦਾ ਕੀ ਚੋਰੀ ਕੀ ਹੋਇਆ ਸਰ ਤੁਸੀਂ ਤਾਂ ਕੈਮਰੇ ਅੱਗੇ ਦੱਸਿਆ ਵੀ ਉਹਨਾਂ ਟੂਰਿਸਟ ਨੂੰ ਕੀ ਮੀਡੀਆ ਨੂੰ ਨਾ ਦੇਕੋ ਇਹ ਤੁਹਾਡੀਆਂ ਗੱਲਾਂ ਨੇ ਮੀਡੀਆ ਵਾਲੇ ਦੀ ਵੀ ਇਹਨੇ ਦੱਸੋ ਚਾਹੇ ਨਾ ਦੱਸੋ ਤੁਸੀਂ ਮੇਰੇ ਕੋਲ ਰਿਪੋਰਟ ਹੈ ਚਲੋ ਰਿਪੋਰਟ ਹੈ ਨਾ ਮਾਰੋ ਹੱਥ ਕਿਉਂ ਮਾਰ ਰਹੇ ਹੋ ਸਰ ਜਵਾਬ ਦਿਓ ਨਾ ਕਹੋ ਜੀ ਤੁਸੀਂ ਉਹਨਾਂ ਨੂੰ ਕਿਉਂ ਮਨਾ ਕੀਤਾ ਕਿ ਮੀਡੀਆ ਨੂੰ ਨਹੀਂ ਭਾਈ ਸਾਹਿਬ ਅਸੀਂ ਕਿਸੇ ਨੂੰ ਮਨਾ ਨਹੀਂ ਕੀਤਾ ਤੁਸੀਂ ਸਾਡੀਆਂ ਗੱਲਾਂ ਹੀ ਆਪਣੇ ਸਾਡੇ ਮੂਜੀ ਪਾ ਰਹੇ ਹੋ ਠੀਕ ਹੈ ਜੀ ਅਰੇ ਸਾਨੂੰ ਮੌਕੇ ਦੇ ਤੁਸੀਂ ਦੇਖ ਨਹੀਂ ਦਿੱਤਾ ਤੁਸੀਂ ਤੁਸੀਂ ਮੌਕੇ ਦੇ ਦੇਖ ਨਹੀਂ ਦੇ ਰਹੇ ਸਾਡੇ ਤੁਸੀਂ ਤੁਸੀਂ ਆਪਣੇ ਕਰ ਰਹੇ ਤੁਸੀਂ ਜਨੇ ਤੁਸੀਂ ਮੇਰੇ ਕੋਲ ਤੇ ਰਿਕਾਰਡ ਹੈ ਜੋ ਰਿਕਾਰਡਰ ਸੁਣਾ ਦਿਓ ਤੁਹਾਨੂੰ ਸੁਣਾ ਦੇਣੇ ਸਾਡਾ ਦੇਣੇ ਸਾਨੂੰ ਤਾਂ ਤੁਸੀਂ ਸਾਡੀ ਕਰ ਨਹੀਂ ਦੇਦੇ ਤੁਸੀਂ ਆਪਣੇ ਵਿੱਚ ਕਰ ਲਈ ਨਹੀਂ ਪਹਿਲਾਂ ਸਾਨੂੰ ਮੌਕੇ ਦੇ ਦੇਖਣ ਦਿਓ ਚੱਲ ਕੇ ਅਸੀਂ ਮੌਕੇ ਤੁਸੀਂ ਜਾਣੇ ਦੇ ਰਹੇ ਸਾਡਾ ਕਿਉਂ ਹੁੰਦੇ ਇਹ ਮੇਰੇ ਨਾਲ ਇਹ ਦੇਖ ਲਓ ਜੀ ਪੁਲਿਸ ਵਾਲੇ ਤਾਬਕ ਸਪੈਟਰ ਹੈ